ਆਹ ਮੇਰੇ ਖੜ੍ਹੇ ਖੜ੍ਹੇ 10-15 ਗੇੜੇ ਲਾਤੇ ਇਹਨੇ। ਜਿਹੜੇ ਆਪਣੇ ਦਿੱਲੀ ਆਪਾਂ 2 ਕਿਲੋਮੀਟਰ ਤੁਰ ਕੇ ਨਹੀਂ ਜਾਂਦੇ, ਜਾਂ ਕਈ ਵੀਲ ਚੇਅਰਾਂ ਲੈਂਦੇ ਨੇ। ਆਹ ਦੇਖੋ, ਇਹਦੇ ਗੇਟ ਇੱਧਰ ਖੁੱਲ੍ਹਦੇ ਨੇ। ਆਹ ਦੇਖੋ, ਉਧਰੋਂ ਜਦੋਂ ਏਰੋਪਲੇਨ ਆਉਂਦੇ ਨੇ ਤਾਂ ਨਾਲ ਦੀ ਨਾਲ, ਆਹ ਦੇਖੋ, ਆਹ ਮੁੰਡਿਆਂ ਦੀਆਂ ਵੀਲ ਚੇਅਰਾਂ ਖਾਲੀ ਨੇ। Thank you, thank you. ਆਹ ਦੇਖੋ ਜੀ, ਇਹ ਝੰਡਾ ਕੋਈ ਲਈ ਆਉਂਦੇ ਨੇ ਕਾਸੇ ਦਾ। ਇਹ ਪਤਾ ਨਹੀਂ ਕਾਹਦਾ ਝੰਡਾ ਲਈ ਆਉਂਦੇ ਨੇ ਬਈ। ਵੈਰੀ ਗੁੱਡ। ਬਈ ਸਾਨੂੰ ਤਾਂ ਕੋਈ ਨਹੀਂ ਪਤਾ ਲੱਗਦਾ ਵੀ ਇਹ ਕੌਣ ਨੇ, ਪਰ ਅੰਦਰੋਂ ਹੀ ਭਰ ਕੇ ਆਉਂਦੀ ਹੈ ਇਹ ਏਅਰਪੋਰਟ ਦੇ। ਮੈਂ ਕਿਹਾ ਦਿਖਾ ਦਾਂ ਤੁਹਾਨੂੰ ਨਵੀਂ ਚੀਜ਼। ਏਅਰਪੋਰਟ ਇਨ ਏਅਰਪੋਰਟ ਹੀ ਚੱਲਦੀ ਆ ਬਸ। ਚੀਜ਼ ਦਿਖਾਉਣੀ ਚਾਹੁੰਦਾ ਸੀ ਤੁਹਾਨੂੰ ਮੈਂ ਮਲੇਸ਼ੀਆ ਦੇਸ਼ ਦੇ ਵਿੱਚ। ਅਜੇ ਆਪਣੇ ਦਿੱਲੀ ਆ ਜੂਗੀ ਜਲਦੀ ਉਹ। ਇਹ ਹੈਗੀ ਆ ਮੈਟਰੋ। ਇਹ ਮੈਟਰੋ ਏਅਰਪੋਰਟ ਦੇ ਅੰਦਰ ਅੰਦਰ ਚੱਲਦੀ ਹੈ। ਅੰਦਰ ਇਹ ਗੇਟ ਖੁੱਲ੍ਹਦੇ ਨੇ ਇਹਦੇ, ਜਿਵੇਂ 2 ਕਿਲੋਮੀਟਰ ਤੁਰ ਕੇ ਜਾਣਾ ਹੁੰਦਾ ਤਾਂ ਇਹ ਉਧਰੋਂ ਚੱਕ ਲਿਆਉਂਦੀ ਹੈ, ਜਿਹੜੇ ਜਹਾਜ਼ 'ਚੋਂ ਉਤਰਦੇ ਨੇ ਉਹਨਾਂ ਨੂੰ ਚੱਕ ਲਿਆਉਂਦੀ ਹੈ, ਇੱਧਰ ਛੱਡ ਦਿੰਦੀ ਹੈ। ਇਹ ਹੈਗਾ ਜੀ ਕੁਆਲਾਲੰਪੁਰ ਏਅਰਪੋਰਟ ਮਲੇਸ਼ੀਆ ਦਾ। ਦੇਖੋ ਕਿੰਨਾ ਸੁੰਦਰ ਏਅਰਪੋਰਟ। ਭੁੱਖ ਲਹਿੰਦੀ ਹੈ ਦੇਖ ਕੇ। ਆਪਣੇ ਵਾਲਾ ਵੀ ਬਹੁਤ ਵਧੀਆ, ਪਰ ਆਹ ਮਸ਼ੀਨ ਮੈਨੂੰ ਬੜੀ ਵਧੀਆ ਲੱਗੀ ਇਹਦੀ। ਦੇਖੋ, ਇਹ 1 ਮਿੰਟ 'ਚ ਇਹਨੇ 10 ਗੇੜੇ ਲਾਤੇ। ਨਿਗਾਹ ਮਾਰੋ, ਆਹ ਮੇਰੇ ਖੜ੍ਹੇ ਖੜ੍ਹੇ 10-15 ਗੇੜੇ ਲਾਤੇ ਇਹਨੇ। ਜਿਹੜੇ ਆਪਣੇ ਦਿੱਲੀ ਆਪਾਂ 2 ਕਿਲੋਮੀਟਰ ਤੁਰ ਕੇ ਨਹੀਂ ਜਾਂਦੇ, ਜਾਂ ਕਈ ਵੀਲ ਚੇਅਰਾਂ ਲੈਂਦੇ ਨੇ। ਆਹ ਦੇਖੋ, ਇਹਦੇ ਗੇਟ ਇੱਧਰ ਖੁੱਲ੍ਹਦੇ ਨੇ। ਆਹ ਦੇਖੋ, ਉਧਰੋਂ ਜਦੋਂ ਏਰੋਪਲੇਨ ਆਉਂਦੇ ਨੇ ਤਾਂ ਨਾਲ ਦੀ ਨਾਲ, ਆਹ ਦੇਖੋ, ਆਹ ਮੁੰਡਿਆਂ ਦੀਆਂ ਵੀਲ ਚੇਅਰਾਂ ਖਾਲੀ ਨੇ। Thank you, thank you. ਆਹ ਦੇਖੋ ਜੀ, ਇਹ ਝੰਡਾ ਕੋਈ ਲਈ ਆਉਂਦੇ ਨੇ ਕਾਸੇ ਦਾ। ਇਹ ਪਤਾ ਨਹੀਂ ਕਾਹਦਾ ਝੰਡਾ ਲਈ ਆਉਂਦੇ ਨੇ ਬਈ। ਵੈਰੀ ਗੁੱਡ। ਬਈ ਸਾਨੂੰ ਤਾਂ ਕੋਈ ਨਹੀਂ ਪਤਾ ਲੱਗਦਾ ਵੀ ਇਹ ਕੌਣ ਨੇ, ਪਰ ਅੰਦਰੋਂ ਹੀ ਭਰ ਕੇ ਆਉਂਦੀ ਹੈ ਇਹ ਏਅਰਪੋਰਟ ਦੇ। ਮੈਂ ਕਿਹਾ ਦਿਖਾ ਦਾਂ ਤੁਹਾਨੂੰ ਨਵੀਂ ਚੀਜ਼। ਏਅਰਪੋਰਟ ਇਨ ਏਅਰਪੋਰਟ ਹੀ ਚੱਲਦੀ ਆ ਬਸ। ਦੇਖ ਲਓ ਮਿੱਤਰੋ, ਆਪਾਂ ਨੂੰ ਇਹ ਜਿਹੀਆਂ ਜਿਹੜੀਆਂ ਨਵੀਆਂ ਚੀਜ਼ਾਂ ਨੇ ਉਹ ਬੜੀਆਂ ਐਕਸਾਈਟਡ ਕਰਦੀਆਂ ਨੇ। ਆਹ ਪਤਾ ਨਹੀਂ ਕਾਹਦਾ ਝੰਡਾ ਲੈ ਕੇ ਆਏ ਨੇ, ਇਹਨਾਂ ਨੂੰ ਵੀ ਦੇਖ ਲਈਏ। ਦੇਖ, ਆਪਣੇ ਦੇਸ਼ ਦਾ ਕੋਈ, ਆਹ ਦੇਖ, ਇਹ ਕੀ ਕਰਦੇ ਨੇ, ਮੈਨੂੰ ਸਮਝ ਨਹੀਂ ਆਈ ਇਹਨਾਂ ਦੀ। ਝੰਡਾ ਇਹਨਾਂ ਦੇ ਹੱਥ 'ਚ।
ਕਹਿੰਦੇ ਪਤਾ ਨਹੀਂ ਕੀ ਨੇ। ਮੇਰੀ ਫਲਾਈਟ 'ਚ ਅਜੇ 4 ਘੰਟੇ ਪਏ ਨੇ। ਮੈਂ ਕਿਹਾ ਚੱਲ ਨਾਲੇ ਤਾਂ ਤੁਹਾਨੂੰ ਰੇਲ ਗੱਡੀ ਦਿਖਾ ਦਾਂ, ਨਾਲੇ ਇਹ ਪਤਾ ਨਹੀਂ। ਅੱਛਾ, ਰੇਲ ਗੱਡੀਆਂ ਦੋਨੋਂ ਪਾਸੇ ਨੇ, ਇੱਕ ਉਹ ਪਰਲੇ ਪਾਸੇ ਵੀ ਹੈ। ABGH। ਬਾਈ ਜੀ, ਅਗਲੇ ਨੇ ਅੱਗ ਕੱਢੀ ਪਈ ਹੈ ਏਅਰਪੋਰਟ ਦੀ। ਸਾਡੇ ਵੀ ਸਹੂਲਤਾਂ ਆ ਜਾਣੀਆਂ ਨੇ, ਚਿੱਪ ਵਾਲੇ ਪਾਸਪੋਰਟ ਚੱਲ ਪੈਣੇ ਨੇ। ਤੇ ਹੁਣ ਜਿਹੜੀ ਚੈੱਕ ਇਨ ਹੁੰਦੀ ਹੈ ਨਾ, ਬੋਰਡਿੰਗ ਪਾਸ ਆਪ ਕੱਢਣਾ ਪੈਂਦਾ ਹੈ। ਉਹਦੇ ਤੇ ਸਰਨੇਮ ਹੋਣਾ ਜ਼ਰੂਰੀ ਹੈ। Thank you ਜੀ, thank you. Hello, ਇਹਨਾਂ ਨੇ ਬਹੁਤ ਮਦਦ ਕੀਤੀ ਵੀ ਸਾਡੀ। Thank you, bye bye.
Viral.
What is your name?
Kamarul, Kamarul.
ਹਾਂ, thank you.
Okay.
Malaysia Airline.
Viral, viral to whole world.
ਬਾਈ, ਬਹੁਤ ਸੇਵਾ ਕੀਤੀ ਇਹਨੇ। ਇਹਨੇ ਮੇਰੇ ਨਾਲ ਚਾਰ ਕੁ ਗੱਲਾਂ ਮਾਰੀਆਂ, ਬੰਦੇ ਨੇ ਫੁੱਲ ਸੇਵਾ ਕੀਤੀ ਫਿਰ ਏਅਰਲਾਈਨ 'ਚ। Thank you ਜੀ, thank you. ਸਵਾਦ ਐ ਆਉਂਦਾ ਫਿਰ ਜਦ ਬੰਦਾ ਮਿਲ ਕੇ ਜਾਵੇ ਸਤੀਸ਼ ਕੁਮਾਰ ਨੂੰ। ਹਾਂਜੀ, ਮੈਂ ਕਿਹਾ ਵੀ ਜਾਂਦੀ ਜਾਂਦੀ ਵਾਰ ਮਲੇਸ਼ੀਆ ਦਾ ਵੀ ਦਿਖਾ ਦਈਏ ਤੁਹਾਨੂੰ ਇਹ ਏਅਰਪੋਰਟ। ਸਹੂਲਤਾਂ ਪੱਖੋਂ ਇਹ ਆਪਣੇ ਨਾਲੋਂ ਅੱਗੇ ਲੰਘ ਗਏ। ਸਹੂਲਤਾਂ ਪੱਖੋਂ ਆਪਣੇ ਨਾਲੋਂ ਕਾਫੀ ਅੱਗੇ ਲੰਘ ਗਏ। ਅੱਛਾ, ਕਹਿੰਦੇ ਰਿੰਗਟ ਚੱਲਦੇ ਨੇ। ਇਹਨਾਂ ਨੂੰ ਡਾਲਰਾਂ 'ਚ ਕੋਈ ਕੌਫੀ ਚਾਹ ਲੈਣ ਨੂੰ ਕਹੇ ਤਾਂ ਇਹ ਦਿੰਦੇ ਨਹੀਂ। ਕਹਿੰਦੇ ਰਿੰਗਟ ਚਲਾ, ਰਿੰਗਟ ਤੋਂ ਬਿਨਾਂ ਕਹਿੰਦੇ ਅਸੀਂ ਕੁਛ ਨਹੀਂ ਲੈਂਦੇ। ਦੇਖੋ ਬਈ।